ਬਾਰਾਂ ਸੌ ਤੇਰਾਂ ਸੌ ਵਿਕਣ ਵਾਲਾ ਸੂਟ ਸਿਰਫ ਤਿੰਨ ਸੌ ਪਚੱਤਰ ਰੁਪਏ। ਚਾਰ ਚਾਰ ਹਜ਼ਾਰ ਰੁਪਏ ਦਾ ਸੂਟ ਵਿਕ ਰਿਹਾ ਜੀ, ਆਪਾਂ ਦੇਣਾ ਜੀ ਸਿਰਫ ਪੰਦਰਾਂ ਸੌ ਪਚਾਨਵੇਂ। ਚੱਪਲ ਵੀ ਤੁਹਾਨੂੰ ਬਾਜ਼ਾਰੋਂ ਲੈਣ ਦੀ ਲੋੜ ਨਹੀਂ। ਤੇ ਬਨਾਰਸੀ ਦੁਪੱਟਾ, ਬਾਜ਼ਾਰ ਸੂਟ ਮੰਨ ਲਓ ਪੰਜ ਹਜ਼ਾਰ ਦਾ, ਸਾਡੇ ਕੋਲ ਤੁਹਾਨੂੰ ਦੋ ਹਜ਼ਾਰ ਦਾ ਮਿਲ ਜੂ।
ਆ ਗਿਆ ਦੁਪੱਟਾ ਜੀ, ਬਿਲਕੁਲ ਜੀ ਬਿਲਕੁਲ।
ਜਿਹੜਾ ਬਾਜ਼ਾਰ ਸੱਤ ਹਜ਼ਾਰ ਦਾ, ਉਹ ਪੱਚੀ ਸੌ ਛੱਬੀ ਸੌ ਦਾ। ਪੰਦਰਾਂ ਸੌ ਨਹੀਂ, ਬਾਰਾਂ ਸੌ ਨਹੀਂ, ਹਜ਼ਾਰ ਨਹੀਂ, ਨੌ ਸੌ ਨਹੀਂ, ਅੱਠ ਸੌ ਨਹੀਂ, ਛੇ ਸੌ ਪਚਾਨਵੇਂ।
ਹੋਰ ਕਿੰਨਾ ਵੀਰੇ?
ਤਿੰਨ ਤਿੰਨ ਹਜ਼ਾਰ ਪੈਂਤੀ ਪੈਂਤੀ ਸੌ ਦਾ ਸੂਟ ਵਿਕ ਰਿਹਾ, ਜਿਹੜਾ ਆਪਾਂ ਸੇਲ ਚ ਲਾਤਾ ਜੀ ਨੌ ਸੌ ਰੁਪਏ ਦਾ।
ਹਾਂਜੀ ਵੀਰੇ,
ਐਦਾਂ ਦੇ ਸ਼ਿਮਰ ਤੇ ਸਲਵਾਰ ਕਢਾਈ ਵਾਲੇ ਸੂਟ ਬਾਜ਼ਾਰ ਮਿਲਦੇ ਆ ਜੀ ਦੋ ਹਜ਼ਾਰ, ਬਾਈ ਸੌ, ਪੱਚੀ ਸੌ, ਸੱਤ ਸੌ ਪੰਜਾਹ ਰੁਪਏ ਦਾ ਸੂਟ।
ਬਿਲਕੁਲ ਵੀਰੇ।
ਇਹ ਕੋਈ ਦੋ ਹਜ਼ਾਰ ਨਹੀਂ, ਕੋਈ ਸਤਾਰਾਂ ਸੌ ਨਹੀਂ, ਇਹ ਆਪਾਂ ਸੂਟ ਦੇਣਾ ਜੀ ਸਿਰਫ ਛੇ ਸੌ ਪਚਾਨਵੇਂ ਰੁਪਏ, ਸਾਢੇ ਪੰਜ ਸੌ ਦੀ ਰੇਂਜ।
ਵੀਰੇ।
ਇਹ ਭੈਣ ਜੀ ਕੱਲਾ ਸੂਟ ਮਿਲਦਾ ਜੇ ਬਾਜ਼ਾਰੋਂ ਅੱਠ ਸੌ ਰੁਪਏ ਦਾ, ਅਸੀਂ ਦੇਣਾ ਜੀ ਚੌਦਾਂ ਸੌ ਦਾ ਬੰਡਲ ਚਾਰ ਸੂਟਾਂ ਦਾ।
ਹਾਂਜੀ,
ਆਹ ਦੇਖੋ ਪਿਓਰ ਸਿਲਕ ਦੇ ਸੂਟ, ਪਿਓਰ ਸਿਲਕ, ਆਹ ਦੇਖੋ ਜਿਹੜੇ ਪੰਦਰਾਂ ਪੰਦਰਾਂ ਸੌ ਵਿਕਦੇ ਆ, ਸਿਰਫ ਸਾਢੇ ਪੰਜ ਸੌ ਦੀ ਰੇਂਜ।
ਫਾਇਦੇ ਹੋਣੇ ਆ। ਆ ਲਓ ਜੀ। ਹਾਂਜੀ ਵੀਰੇ,
ਦੋ ਸੌ ਪੰਜਾਹ ਰੁਪਏ ਤੋਂ ਸੂਟ ਸ਼ੁਰੂ ਹੋ ਜਾਏਗਾ ਜੀ, ਜਿਹੜਾ ਬਾਜ਼ਾਰ ਸਾਢੇ ਚਾਰ ਸੌ ਪੰਜ ਸੌ ਵਿਕਦਾ। ਇਹ ਪੰਜ ਸੌ ਪੱਚੀ ਦਾ ਸਿਰਫ ਪੰਜ ਸੌ ਪਚਾਨਵੇਂ ਰੁਪਏ ਦਾ। ਇਹ ਐਦਾਂ ਦੇ ਬੁਟੀਕ ਦੇ ਸੂਟ ਨਾਲ ਬ੍ਰਸ਼ ਪੇਂਟ ਦੇ ਦੁਪੱਟੇ, ਦੁਪੱਟਾ ਦੇਖੋ ਨਾਲ ਚਾਰ ਸੌ ਪਚਾਨਵੇਂ।
ਹਾਂਜੀ ਵੀਰੇ, ਹਾਂਜੀ। ਕੀ ਰੇਟ ਵੀਰੇ? ਕੀ? ਦੋਸਤੋ, ਅੱਜ ਤੁਹਾਨੂੰ ਲੈ ਕੇ ਆਏ ਹੋਏ ਆ ਪੂਰਨ ਚੰਦ ਐਂਡ ਕੰਪਨੀ ਸਟੋਰ ਤੇ, ਜਿੱਥੇ ਤੁਹਾਨੂੰ ਦੋ ਹਜ਼ਾਰ ਪੱਚੀ ਦੀ ਸਭ ਤੋਂ ਪਹਿਲੀ ਸੇਲ ਦਿਖਾਉਣ ਲੱਗੇ ਤੇ ਵੀਰ ਹੋਰਾਂ ਨੇ ਸੇਲ ਦੇ ਉੱਪਰ ਬਹੁਤ ਵੱਡੇ ਵੱਡੇ ਆਫਰ ਲਾਇਆ। ਪਹਿਲਾਂ ਤੁਸੀਂ ਆਹ ਸੂਟ ਚੈੱਕ ਕਰ ਲਓ, ਸੂਟ ਨਹੀਂ ਹੈਗੇ ਵੇਚਣ ਵਾਸਤੇ, ਇਕੱਲੇ ਸੈਂਪਲ ਆਏ ਹੋਏ ਆ ਵੀਰੇ ਹੋਰਾਂ ਨੇ ਤੇ ਸੂਟ ਦੇ ਦਾ ਸਟੋਰ ਭਰੇ ਪਿਆ ਕਿ ਵੀਰੇ ਤੋਂ ਜਾਣਦੇ ਆ ਵੀ ਕੀ ਰੇਟ ਦੇਣ ਲੱਗੇ ਨਵੇਂ ਸਾਲ ਤੇ। ਵੀਰੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਹਾਂਜੀ ਵੀਰੇ, ਕੀ ਸੇਲ ਲਈ ਆ ਇਸ ਵਾਰ ਨਵੇਂ ਸਾਲ ਤੇ ਲੋਹੜੀ?
ਮੈਂ ਕਿਹਾ ਜੀ ਨਵੇਂ ਸਾਲ ਦੇ ਦੋ ਹਜ਼ਾਰ ਪੱਚੀ ਚ ਆਪਾਂ ਭੈਣਾਂ ਭਰਾਵਾਂ ਦਾ ਇੰਨਾ ਕੁ ਫਾਇਦਾ ਕਰਨ ਦੀ ਸੋਚ ਲਿੱਤੀ ਹੈ ਕਿ ਭੈਣ ਭਰਾ ਖੁਸ਼ ਹੋ ਜਾਣਗੇ, ਜਿੰਦੇ ਚ ਆਪਾਂ ਤੁਹਾਨੂੰ ਇਦਾਂ ਦੇ ਪੰਜ ਪੰਜ ਸੌ, ਸਾਢੇ ਪੰਜ ਪੰਜ ਸੌ ਵਿਕਣ ਵਾਲੇ ਸੂਟ ਲੋਹੜੀ ਤੱਕਣ ਢਾਈ ਸੌ ਰੁਪਏ ਦਾ ਚੁੰਨੀ ਸੂਟ, ਚੁੰਨੀ ਸੂਟ ਢਾਈ ਸੌ ਰੁਪਏ ਦਾ ਜੀ।
ਹਾਂਜੀ ਵੀਰੇ, ਕੀ ਰੇਟ ਵੀਰੇ? ਚੁੰਨੀ ਸੂਟ ਢਾਈ ਸੌ ਦਾ।
ਤੇ ਡਿਜ਼ਾਈਨ ਇੱਕ ਦਿਖਾ ਰਿਹਾ ਤੇ ਮਿਲਣਗੇ ਤੁਹਾਨੂੰ ਪੰਦਰਾਂ ਤੋਂ ਵੀਹ ਡਿਜ਼ਾਈਨ।
ਆਹ ਲਓ ਜੀ, ਤੇ ਨਾਲ ਕਲਰ ਵੀ ਚੈੱਕ ਕਰੀ ਜਾਓ, ਬਹੁਤ ਸੋਹਣੇ ਇੱਕ ਤੋਂ ਇੱਕ ਕਲਰ ਹੈਗੇ ਵੀਰ ਹੋਰਾਂ ਕੋਲੇ।
ਆ ਮਸਲੀਨ ਦਾ ਸੂਟ ਹੈ ਜੀ, ਨਾਲ ਦੁਪੱਟਾ, ਸਾਢੇ ਪੰਜ ਸੌ ਛੇ ਸੌ ਵਿਕਣ ਵਾਲਾ ਦੋ ਸੌ ਪਚੱਤਰ ਰੁਪਏ ਦਾ, ਦੋ ਸੌ ਪਚੱਤਰ ਲੋਹੜੀ ਤੱਕ ਦੀ ਸੇਲ ਹੈ ਜੀ।
ਆ ਵੀ ਬੜਾ ਪਿਆਰਾ ਸੂਟ। ਹਾਂਜੀ, ਸਿਰਫ ਦੋ ਸੌ ਪਚੱਤਰ ਦਾ ਵੀਰੇ,
ਇਹ ਮੈਂ ਇੱਕ ਇੱਕ ਡਿਜ਼ਾਈਨ ਦਿਖਾ ਰਿਹਾ ਜੀ, ਮੇਰੇ ਕੋਲ ਸਾਰਿਆਂ 'ਚ ਤਿੰਨ ਤਿੰਨ, ਚਾਰ ਚਾਰ, ਪੰਜ ਪੰਜ, ਦਸ ਦਸ ਡਿਜ਼ਾਈਨ ਮਿਲ ਸਕਣਗੇ ਜੀ। ਆ ਲਓ ਜੀ ਪਿਓਰ ਮਸਲੀਨ ਦਾ ਸੂਟ ਸਾਢੇ ਪੰਜ ਸੌ ਵਾਲਾ, ਧਾਗੇ ਦਾ ਕੰਮ, ਨਾਲ ਦੁਪੱਟਾ ਲੈਸ ਲੱਗਾ ਹੋਇਆ, ਢਾਈ ਸੌ ਰੁਪਏ ਦਾ ਜੀ, ਸਿਰਫ ਢਾਈ ਸੌ ਰੁਪਏ ਦਾ ਜੀ।
ਬਹੁਤ ਪਿਆਰਾ, ਸਿਰਫ ਢਾਈ ਸੌ ਦਾ। ਲਓ ਦੋਸਤੋ, ਜੇ ਤੁਹਾਡੇ ਘਰੇ ਵਿਆਹ, ਲੋਹੜੀ ਆ ਜਾਂ ਕੋਈ ਵੀ ਫੰਕਸ਼ਨ ਆ ਤਾਂ ਤੁਹਾਡੇ ਬਹੁਤ ਵੱਡੇ ਫਾਇਦੇ ਹੋਣ ਲੱਗੇ ਆ।
ਆ ਲਓ ਜੀ
ਲਗਭਗ ਲਗਭਗ ਸੱਠ ਸੱਤਰ ਪਰਸੈਂਟ ਆਫ ਵੀਰ ਹੋਰਾਂ ਨੇ ਕੱਪੜੇ ਚ ਲਾਇਆ।
ਮਸਲੀਨ ਦਾ ਸੂਟ, ਡਿਜ਼ਾਈਨ ਚੌਦਾਂ ਮਿਲ ਜਾਣਗੇ, ਬਾਰਾਂ ਸੌ ਤੇਰਾਂ ਸੌ ਵਿਕਣ ਵਾਲਾ ਸੂਟ ਸਿਰਫ ਤਿੰਨ ਸੌ ਪਚੱਤਰ ਰੁਪਏ ਦਾ।
ਹਾਂਜੀ, ਨਾ ਚੁੰਨੀ ਨਹੀਂ ਹੈਗੀ।
ਚੁੰਨੀ ਵੀ ਨਾਲ ਹੈ ਜੀ, ਚੁੰਨੀ ਹਰ ਕਿਸੇ ਦੇ ਨਾਲ, ਦੁਪੱਟਾ ਹਰ ਕਿਸੇ ਨਾਲ ਮਿਲੇਗਾ।
ਵਾਓ, ਦੁਪੱਟਾ ਵੀ ਬਹੁਤ ਸੋਹਣਾ।
ਐਦਾਂ ਦੇ ਪੈਚ ਵਰਕ ਵਾਲੇ ਸੂਟ, ਨੀਚੇ ਫੈਂਸੀ ਲੈਸ ਲੱਗੀ।
ਵਾਓ, ਤੇ ਨਾਲ ਦੁਪੱਟਾ ਦੇਖ ਲਓ ਤੁਸੀਂ, ਲੈਸ ਵਾਲਾ ਦੁਪੱਟਾ ਨਾਲ।
ਬਿਲਕੁਲ ਜੀ ਬਿਲਕੁਲ।
ਤੇ ਕੀ ਰੇਟ?
ਤੇ ਰੇਂਜ ਕੋਈ ਪੰਜ ਸੌ ਛੇ ਸੌ ਨਹੀਂ ਜੀ, ਦੋ ਸੌ ਪੈਂਹਠ ਰੁਪਏ ਦਾ ਕਰਦਾ, ਦੋ ਸੌ ਪੈਂਹਠ ਰੁਪਏ ਦਾ ਜੀ।
ਸਿਰਫ ਦੋ ਸੌ ਪੈਂਹਠ ਦਾ।
ਆਹ ਲਓ ਜੀ, ਕੋਈ ਪੰਦਰਾਂ ਸੌ ਨਹੀਂ, ਕੋਈ ਸੋਲਾਂ ਸੌ ਨਹੀਂ, ਸਿਰਫ ਤੇ ਸਿਰਫ ਚਾਰ ਸੌ ਪਚਾਨਵੇਂ ਰੁਪਏ ਦਾ ਸੂਟ।
ਹਾਂਜੀ ਵੀਰੇ, ਸਿਰਫ ਚਾਰ ਸੌ ਪਚਾਨਵੇਂ ਰੁਪਏ ਦਾ, ਪੰਜ ਮੀਟਰ ਆ ਵੀਰੇ ਇਹ।
ਪਿਓਰ ਪੂਰਾ ਪੰਜ ਮੀਟਰ ਕਰੇਬ ਦਾ ਸੂਟ ਹੈ ਜੀ ਇਹ, ਉਹ ਡਿਜ਼ਾਈਨ ਇਹਦੇ ਚ ਮਿਲ ਜਾਣਗੇ ਸੌ ਤੋਂ ਜ਼ਿਆਦਾ।
ਕਰੇਬ ਦਾ ਤਾਂ ਕੱਲਾ ਸੂਟ ਵੀਰੇ ਛੇ ਸੱਤ ਸੌ ਤੋਂ ਘੱਟ ਨਹੀਂ ਆਉਂਦਾ।
ਮੈਂ ਕਹਿੰਦਾ ਜੀ ਅਸੀਂ ਚਾਰ ਸੌ ਪਚਾਨਵੇਂ ਚ ਸੌ ਡਿਜ਼ਾਈਨ ਦੇਣੇ ਆ ਨਾਲੇ। ਹੁਣ ਵੀਡੀਓ 'ਚ ਸਾਰੇ ਡਿਜ਼ਾਈਨ ਨਹੀਂ ਦਿਖਾ ਸਕਦੇ, ਦੋ ਦੋ ਤਿੰਨ ਤਿੰਨ ਦਿਖਾਈ ਜਾਂਦੇ ਆ।
ਆਹ ਲਓ ਜੀ।
ਆਹ ਦੇਖੋ ਇਦਾਂ ਦੇ ਬੁਟੀਕ ਦੇ ਸੂਟ ਜਿਨ੍ਹਾਂ ਨੇ ਮਚਾਈ ਹੋਈ ਹੈ ਧਮਾਲ।
ਵਾਓ,
ਇਹ ਵੀ ਪਿਓਰ ਕਰੇਪ ਤੇ ਬੁਟੀਕ ਦਾ ਸੂਟ ਹੈ ਜੀ, ਇਹ ਵੀ ਬਾਜ਼ਾਰ ਤੁਹਾਨੂੰ ਹਜ਼ਾਰ ਬਾਰਾਂ ਸੌ ਤੋਂ ਘੱਟ ਨਹੀਂ ਮਿਲੇਗਾ। ਇਹ ਐਦਾਂ ਦੇ ਬੁਟੀਕ ਦੇ ਸੂਟ ਨਾਲ ਬ੍ਰਸ਼ ਪੇਂਟ ਦੇ ਦੁਪੱਟੇ, ਦੁਪੱਟਾ ਦੇਖੋ ਨਾਲ ਚਾਰ ਸੌ ਪਚਾਨਵੇਂ, ਚਾਰ ਸੌ ਪਚਾਨਵੇਂ ਚ ਦੁਪੱਟਾ ਬ੍ਰਸ਼ ਪੇਂਟ ਆਏਗਾ।
ਹਾਂਜੀ ਵੀਰੇ। ਹਾਂਜੀ, ਕੀ ਰੇਟ ਵੀਰੇ? ਕੀ ਸਿਰਫ ਚਾਰ ਸੌ ਪਚਾਨਵੇਂ ਦਾ? ਕਮਾਲ ਕਰੀ ਜਾਂਦੇ ਹੋ ਵੀਰੇ।
ਜਿੱਦਾਂ ਮੈਂ ਤੁਹਾਨੂੰ ਕਿਹਾ, ਡਿਜ਼ਾਈਨ ਸੌ ਤੋਂ ਵੱਧ ਮਿਲ ਜਾਣਗੇ ਤੇ ਸੌ ਤੋਂ ਵੱਧ ਹੀ ਦਵਾਂਗੇ ਜੀ।
ਆ ਲਓ ਜੀ।
ਆਹ ਲਓ ਜੀ, ਐਦਾਂ ਦੇ ਡਿਜ਼ਾਈਨ, ਦੁਪੱਟਾ ਖੋਲ ਕੇ ਦਿਖਾਓ ਜੀ। ਆਹ ਦੇਖੋ, ਆਹ ਬੁਟੀਕ ਦਾ ਪੀਸ ਪਿਓਰ ਸਿਲਕ ਤੇ ਆਹ ਆ ਗਿਆ ਨਾਲ ਡਿਜ਼ਾਈਨਰ ਦੁਪੱਟਾ।
ਵਾਓ, ਕੀ ਰੇਟ ਵੀਰੇ?
ਇਹ ਸੂਟ ਬਾਰਾਂ ਤੇਰਾਂ ਸੌ ਦਾ ਵਿਕਦਾ ਸੀ, ਆਪਾਂ ਕਰਦਾ ਜੀ ਸਿਰਫ ਪੰਜ ਸੌ ਪਚਾਨਵੇਂ ਰੁਪਏ ਦਾ।
ਹਾਂਜੀ, ਸੋਚ ਕੇ ਜੇ ਬੋਲਿਓ, ਕਿਤੇ ਘੱਟ ਤਾਂ ਨਹੀਂ ਦੱਸਿਆ ਗਿਆ?
ਮੈਂ ਕਿਹਾ ਜੀ ਸਕਰੀਨਸ਼ਾਟ ਲੈ ਲਓ ਤੇ ਪੰਜ ਸੌ ਪਚਾਨਵੇਂ ਦਾ ਆ ਕੇ ਲੈ ਜਾਓ। ਹੋਰ ਦੱਸੋ।
ਆ ਲਓ ਜੀ, ਆ ਲਓ, ਬਹੁਤ ਪਿਆਰੇ ਪਿਆਰੇ ਸੂਟ।
ਔਰ ਡਿਜ਼ਾਈਨ, ਹਾਂਜੀ, ਔਰ ਐਦਾਂ ਦੇ ਡਿਜ਼ਾਈਨ ਮਿਲ ਜਾਣਗੇ ਬਾਰਾਂ ਤੋਂ ਪੰਦਰਾਂ ਜੀ। ਇਹ ਤਾਂ ਮੈਂ ਤੁਹਾਨੂੰ ਇੱਕ ਇੱਕ ਦਿਖਾ ਰਿਹਾ ਕਿਉਂਕਿ ਅੱਜ ਸੇਲ 'ਚ ਵੈਰਾਈਟੀ ਬਹੁਤ ਦਿਖਾਣੀ ਹੈ ਜੀ।
ਹਾਂਜੀ ਵੀਰੇ।
ਇੱਕ ਆ ਵੂਲਨ ਵਰਕ ਬਹੁਤ ਚੱਲ ਰਿਹਾ ਜੀ, ਲੌਂਗ ਸੂਟ ਹੈ ਜੀ, ਕੋਈ ਮਹਿੰਗਾ ਨਹੀਂ ਜੀ, ਕੋਈ ਮਹਿੰਗਾ ਨਹੀਂ, ਹੋਰ ਸਸਤਾ ਹੈ।
ਹਾਂਜੀ, ਆਹ ਤਾਂ ਫਿਰ ਮਹਿੰਗਾ ਹੋਣਾ ਵੀਰੇ।
ਉਹ ਪੰਜ ਸੌ ਪਚਾਨਵੇਂ ਦਾ ਸੀ, ਇਹ ਪੰਜ ਸੌ ਪੱਚੀ ਦਾ।
ਪੰਜ ਸੌ ਪੱਚੀ ਦਾ ਸੂਟ।
ਪੰਜ ਸੌ ਪੱਚੀ ਦਾ ਦੁਪੱਟਾ ਚੈੱਕ ਕਰੋ, ਆ ਦੇਖੋ ਔਰਗੈਂਜ਼ਾ ਦਾ ਦੁਪੱਟਾ ਨਾਲ।
ਆ ਲਓ ਜੀ, ਆ ਲਓ। ਇਹ ਤਾਂ ਕਮਾਲ ਹੀ ਕਰੀ ਜਾਂਦੇ ਹੋ।
ਇਹ ਲੱਗੀ ਹੈ ਜੀ ਸੇਲ,
ਤੁਹਾਡੇ ਕੋਲ ਸੂਟ ਕਿੰਨੇ ਤੋਂ ਸ਼ੁਰੂ ਹੋ ਜਾਂਦੇ ਆ ਵੀਰੇ?
ਦੋ ਸੌ ਪੰਜਾਹ ਰੁਪਏ ਤੋਂ ਸੂਟ ਸ਼ੁਰੂ ਹੋ ਜਾਏਗਾ ਜੀ, ਜਿਹੜਾ ਬਾਜ਼ਾਰ ਸਾਢੇ ਚਾਰ ਸੌ ਪੰਜ ਸੌ ਵਿਕਦਾ ਹੈ।
ਹਾਂਜੀ,
ਔਰ ਉੱਪਰ ਦੇ ਉੱਪਰ ਜਿਹੜਾ ਮਰਜ਼ੀ ਦੁਨੀਆ ਦਾ ਡਿਜ਼ਾਈਨ ਲੈ ਲਓ, ਜਿਹੜਾ ਬਾਜ਼ਾਰ ਦੋ ਹਜ਼ਾਰ ਰੁਪਏ ਦਾ ਹਜ਼ਾਰ ਰੁਪਏ ਦਾ ਮਿਲੇਗਾ, ਜਿਹੜਾ ਬਾਜ਼ਾਰ ਪੰਜ ਹਜ਼ਾਰ ਦਾ ਉਹ ਸਤਾਰਾਂ ਅਠਾਰਾਂ ਸੌ ਦਾ ਮਿਲੇਗਾ।
ਤਾਂ ਹੀ ਅਸੀਂ ਤੁਹਾਨੂੰ ਪੂਰਨ ਚੰਦ ਐਂਡ ਕੰਪਨੀ ਸਟੋਰ ਤੇ ਲੈ ਕੇ ਆਉਣੇ ਆ। ਤੁਹਾਡੇ ਵੀ ਫਾਇਦੇ ਹੋਣੇ ਆ ਤੇ ਵੀਰ ਹੋਰਾਂ ਦੇ ਵੀ ਫਾਇਦੇ ਹੋਣੇ ਆ।
ਆਹ ਦੇਖੋ ਪਿਓਰ ਸਿਲਕ ਦੇ ਸੂਟ, ਪਿਓਰ ਸਿਲਕ, ਆਹ ਦੇਖੋ ਜਿਹੜੇ ਪੰਦਰਾਂ ਪੰਦਰਾਂ ਸੌ ਵਿਕਦੇ ਆ, ਸਿਰਫ ਸਾਢੇ ਪੰਜ ਸੌ ਦੀ ਰੇਂਜ, ਸਾਢੇ ਪੰਜ ਸੌ।
ਆ ਲਓ ਜੀ। ਹਾਂਜੀ ਵੀਰੇ, ਸਾਢੇ ਪੰਜ ਸੌ ਦਾ ਵੀਰੇ।
ਦੁਪੱਟੇ ਆ ਗਏ ਹੈਵੀ ਜੀ, ਨਾਲ ਫੋਰ ਸਾਈਡ ਦੇ ਦੁਪੱਟੇ ਆ ਗਏ ਚਨੌਨ ਦੇ, ਨਾਲ ਆਏਗੀ ਬਾਜੂ।
ਵਾਓ, ਆਹ ਦੇਖ ਲਓ ਜੀ ਸੂਟ,
ਔਰ ਡਿਜ਼ਾਈਨ ਮਿਲ ਜਾਣਗੇ ਤੁਹਾਨੂੰ ਇਹਦੇ ਚ ਘੱਟੋ ਘੱਟ ਵੀ ਪੱਚੀ ਤੋਂ ਤੀਹ।
ਪੱਚੀ ਤੋਂ ਤੀਹ ਡਿਜ਼ਾਈਨ ਵੀ ਲਿਆਏ ਤੇ ਸੂਟ ਵੀ ਇੰਨੇ ਸਸਤੇ।
ਬਿਲਕੁਲ ਜੀ, ਆਹ ਡਿਜ਼ਾਈਨ ਇਹਦਾ ਕਰਤੀ ਹੈ ਕਮਾਲ ਜੀ, ਇਹ ਐਡਾ ਕੁ ਵਿਕ ਰਿਹਾ ਤੁਹਾਨੂੰ ਮੈਂ ਦੱਸ ਨਹੀਂ ਸਕਦਾ। ਪਿਓਰ ਸ਼ਿਮਰ ਦਾ ਸੂਟ ਹੈ ਜੀ, ਨਾਲ ਆਏਗਾ ਜੀ ਫੋਰ ਸਾਈਡ ਦੁਪੱਟਾ।
ਹਾਂਜੀ ਵੀਰੇ, ਕੀ ਰੇਂਜ ਵੀਰੇ?
ਇਹ ਭੈਣ ਜੀ ਕੱਲਾ ਸੂਟ ਮਿਲਦਾ ਜੇ ਬਾਜ਼ਾਰੋਂ ਅੱਠ ਸੌ ਰੁਪਏ ਦਾ, ਅਸੀਂ ਦੇਣਾ ਜੀ ਚੌਦਾਂ ਸੌ ਦਾ ਬੰਡਲ ਚਾਰ ਸੂਟਾਂ ਦਾ, ਚੌਦਾਂ ਸੌ ਦੇ ਸਾਢੇ ਤਿੰਨ ਸੌ ਰੁਪਏ ਦਾ ਸੂਟ।
ਹਾਂਜੀ, ਚਾਰ ਸੂਟ ਚੌਦਾਂ ਸੌ ਦੇ। ਆਹ ਲਓ ਜੀ, ਆਹ ਦੇਖ ਲਓ ਜੀ, ਰੰਗ ਦੇਖੋ, ਚਾਹੇ ਜਿਹੜਾ ਮਰਜ਼ੀ ਬਣਾਈ ਚੱਲੋ, ਚਾਹੇ ਮਾਮੀ ਨੂੰ ਦੇ ਲਓ, ਚਾਹੇ ਮਾਸੀ ਨੂੰ ਦੇ ਲਓ, ਚਾਹੇ ਭੂਆ ਨੂੰ ਦੇ ਲਓ, ਤੁਹਾਡੇ ਵਿਆਹਾਂ ਦੇ ਵਿੱਚ ਵੀ ਬਹੁਤ ਵੱਡੇ ਫਾਇਦੇ ਹੋਣ ਲੱਗੇ ਹੋਏ ਆ ਜੀ।
ਬਿਲਕੁਲ ਜੀ ਬਿਲਕੁਲ। ਉਸ ਤੋਂ ਬਾਅਦ ਆ ਦੇਖੋ ਪਿਓਰ ਸ਼ਿਮਰ ਦੇ ਉੱਤੇ ਜਿਹੜੇ ਲੋਕ ਦੁਕਾਨਦਾਰ ਰਿਟੇਲ ਦੇ ਵਿੱਚ ਪੰਦਰਾਂ ਪੰਦਰਾਂ ਸੌ ਦਾ ਸੂਟ, ਅਠਾਰਾਂ ਅਠਾਰਾਂ ਸੌ ਦਾ ਸੂਟ ਵੇਚਦੇ ਪਏ ਆ, ਆਹ ਦੇਖੋ ਇਦਾਂ ਦੇ ਸਰਦਾਰੀ ਸੂਟ ਪਿਓਰ ਸ਼ਿਮਰ ਦੇ ਨਾਲ ਆਣਗੇ ਜੀ ਦੁਪੱਟੇ ਫੋਰ ਸਾਈਡਡ।
ਹਾਂਜੀ,
ਇਹਦੇ ਚ ਡਿਜ਼ਾਈਨ ਪੰਜਾਹ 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 ਡਿਜ਼ਾਈਨ ਦੇ ਦਾਂਗਾ ਜੀ।
ਆਹ ਲਓ ਜੀ।
ਰੇਂਜ ਕੋਈ ਪੰਦਰਾਂ ਸੌ ਨਹੀਂ, ਕੋਈ ਸੋਲਾਂ ਸੌ ਨਹੀਂ, ਛੇ ਸੌ ਪੰਜਾਹ ਰੁਪਏ ਦਾ ਸੂਟ ਮਿਲਣਾ ਜੀ।
ਮੈਨੂੰ ਇਹ ਹਜ਼ਾਰ ਬਾਰਾਂ ਸੌ ਦਾ ਲੱਗਦਾ ਸੀ ਘੱਟੋ ਘੱਟ ਤੁਹਾਡਾ ਰੇਟ ਵੀਰੇ।
ਨਾ ਜੀ ਨਾ, ਹਜ਼ਾਰ ਤੱਕ ਜਾਂਦੇ ਜਾਂਦੇ ਤਾਂ ਵੀਡੀਓ ਅਸੀਂ ਤੁਸੀਂ ਕਹਿਣਾ ਇੰਨੇ ਡਿਜ਼ਾਈਨ। ਇਹ ਆਹ ਲੋ ਜੀ, ਇਹ ਆ ਗਿਆ ਜੀ ਬੁਟੀਕ ਦਾ ਪੀਸ।
ਹਾਂਜੀ
ਇਹ ਆ ਤੁਹਾਨੂੰ ਮੈਂ ਪੀਸ ਖੁੱਲਾ ਦਿਖਾ ਦਿੰਦਾ, ਇਹ ਬਹੁਤ ਹੀ ਸੋਹਣਾ ਪੀਸ ਹੈ ਜੀ।
ਹਾਂਜੀ ਵੀਰੇ,
ਤੁਸੀਂ ਪੀਸ ਫੜੋ, ਮੈਂ ਦੁਬ
ਤਿਆਰ ਹੋਇਆ ਹੀ ਸੂਟ ਕਿੰਨਾ ਪਿਆਰਾ ਲੱਗਣਾ, ਦੇਖੋ ਜਦੋਂ ਤੁਸੀਂ ਪਾਇਆ।
ਇਹ ਦੀਦੀ ਆ ਆ ਗਿਆ ਜੀ ਨਾਲ ਇਹਦਾ ਦੁਪੱਟਾ ਔਰਗੈਂਜ਼ਾ ਦਾ। ਆਹ ਦੇਖੋ ਰੇਂਜ ਹੁਣ ਤੁਸੀਂ ਬਾਜ਼ਾਰ ਦੀ ਸੋਚੋਗੇ ਤਾਂ ਬਾਰਾਂ ਸੌ ਤੇਰਾਂ ਸੌ, ਸਾਢੇ ਪੰਜ ਸੌ ਦੀ ਰੇਂਜ, ਸਾਢੇ ਪੰਜ ਸੌ ਜੀ, ਸਾਢੇ ਪੰਜ ਸੌ
ਹਾਂਜੀ ਵੀਰੇ, ਕੀ ਰੇਂਜ? ਬਿਲਕੁਲ ਜੀ ਬਿਲਕੁਲ, ਸਿਰਫ ਸਾਢੇ ਪੰਜ ਸੌ ਦਾ ਸੂਟ। ਆਹ ਦੇਖ ਲਓ ਜੀ, ਨਾਲ ਕਢਾਈ ਵਾਲਾ ਦੁਪੱਟਾ ਤੇ ਦੇਖੋ ਕਿੰਨੇ ਪਿਆਰੇ ਪਿਆਰੇ ਕਲਰ ਲੈ ਕੇ ਆਏ ਹੋਏ ਵੀਰੇ ਹੋਰੀ।
ਬਿਲਕੁਲ। ਆਹ ਲਓ ਜੀ, ਤੇ ਇਹਦੇ ਚ ਡਿਜ਼ਾਈਨ ਮਿਲ ਜਾਣਗੇ ਘੱਟ ਤੋਂ ਘੱਟ ਨਹੀਂ ਤਾਂ ਤੀਹ ਤੋਂ ਚਾਲੀ ਡਿਜ਼ਾਈਨ ਮਿਲ ਜਾਣਗੇ ਜੀ, ਤੀਹ ਤੋਂ ਚਾਲੀ ਡਿਜ਼ਾਈਨ।
ਤੀਹ ਤੋਂ ਚਾਲੀ ਡਿਜ਼ਾਈਨ।
ਆਹ ਲਓ ਜੀ, ਅੱਜ ਕੱਲ੍ਹ ਆਹ ਡਿਜ਼ਾਈਨ ਨੇ ਧੂਮ ਪਾਈ ਹੋਈ ਹੈ ਜੀ, ਪਿਓਰ ਸਿਲਕ ਦੇ ਹੈ ਜੀ, ਪਿਓਰ ਸਿਲਕ ਦਾ ਸੂਟ ਨਾਲ ਦੁਪੱਟਾ।
ਆਹ ਲਓ ਜੀ, ਬਿਲਕੁਲ ਜੀ ਬਿਲਕੁਲ। ਆਹ ਲਓ ਜੀ,
ਇਹ ਹਜ਼ਾਰ ਹਜ਼ਾਰ ਬਾਰਾਂ ਬਾਰਾਂ ਸੌ ਦਾ ਸੂਟ ਵਿਕ ਰਿਹਾ ਜੀ ਸਿਰਫ ਪੰਜ ਸੌ ਰੁਪਏ ਦਾ।
ਸਿਰਫ ਪੰਜ ਸੌ ਦਾ।
ਪੰਜ ਸੌ ਜੀ। ਤੁਸੀਂ ਦੇਖ ਲਓ, ਇੰਨੀ ਵੀਡੀਓ ਬਣ ਗਈ ਆ, ਹਾਲੇ ਆਪਾਂ ਪੰਜ ਸੌ ਤੋਂ ਉੱਪਰ ਨਹੀਂ ਗਏ। ਆ ਰੰਗ ਦੇਖੋ ਪਿਓਰ ਦੇ।
ਆ ਲਓ ਜੀ, ਇੱਕ ਤੋਂ ਇੱਕ ਪਿਆਰਾ ਕਲਰ। ਇੱਕ ਗੱਲ ਦੋਸਤੋ ਤੁਸੀਂ ਦੇਖੀਏ, ਇੱਕ ਸੂਟ ਦੇ ਮੁੱਲ 'ਚ ਇੱਥੇ ਤੁਹਾਨੂੰ ਪੂਰਾ ਸੂਟਾਂ ਦਾ ਬੰਡਲ ਮਿਲ ਜਾ।
ਦੋ ਦੋ ਹਜ਼ਾਰ ਰੁਪਏ ਦਾ ਰਿਟੇਲ ਦੀਆਂ ਦੁਕਾਨਾਂ ਤੇ ਸੂਟ ਵਿਕ ਰਿਹਾ, ਜਿਮੀ ਚੂ ਕਪੜਾ।
ਹਾਂਜੀ ਵੀਰੇ, ਬਿਲਕੁਲ ਜੀ।
ਠੀਕ ਹੈ ਜੀ। ਆ ਆ ਗਿਆ ਨਾਲ ਇਹਦਾ ਦੁਪੱਟਾ। ਇਹ ਕੋਈ ਦੋ ਹਜ਼ਾਰ ਨਹੀਂ, ਕੋਈ ਸਤਾਰਾਂ ਸੌ ਨਹੀਂ, ਇਹ ਆਪਾਂ ਸੂਟ ਦੇਣਾ ਜੀ ਸਿਰਫ ਛੇ ਸੌ ਪਚਾਨਵੇਂ ਰੁਪਏ। ਐਦਾਂ ਦੇ ਸ਼ਿਮਰ ਤੇ ਸਲਵਾਰ ਕਢਾਈ ਵਾਲੇ ਸੂਟ ਬਾਜ਼ਾਰ ਮਿਲਦੇ ਆ ਜੀ ਦੋ ਹਜ਼ਾਰ, ਬਾਈ ਸੌ, ਪੱਚੀ ਸੌ।
ਬਿਲਕੁਲ ਵੀਰੇ।
ਸੱਤ ਸੌ ਪੰਜਾਹ ਰੁਪਏ ਦਾ ਸੂਟ ਜੀ। ਤਿੰਨ ਤਿੰਨ ਹਜ਼ਾਰ, ਪੈਂਤੀ ਪੈਂਤੀ ਸੌ ਦਾ ਸੂਟ ਵਿਕ ਰਿਹਾ, ਜਿਹੜਾ ਆਪਾਂ ਸੇਲ ਚ ਲਾਤਾ ਜੀ ਨੌ ਸੌ ਰੁਪਏ ਦਾ।
ਸਿਰਫ ਨੌ ਸੌ ਦਾ।
ਨੌ ਸੌ ਦਾ natural crepe, original natural crepe ਜਿਹੜਾ ਬਹੁਤ ਸਟਾਕ ਹੈ ਜੀ, ਸਕਰੀਨਸ਼ਾਟ ਲੈ ਲਓ।
ਤਿੰਨ ਹੈਗਾ ਵੀਰੇ। ਕਲਰ ਦੇਖੋ ਪਹਿਲਾਂ ਤਾਂ ਬਹੁਤ
ਹਜ਼ਾਰਾਂ ਨਹੀਂ, ਲੱਖਾਂ ਦੀ ਤਾਦਾਦ ਚ ਸੂਟ ਹੈ ਜੀ, ਲੱਖਾਂ ਦੀ ਤਾਦਾਦ ਚ। ਪੰਦਰਾਂ ਸੌ ਨਹੀਂ, ਬਾਰਾਂ ਸੌ ਨਹੀਂ, ਹਜ਼ਾਰ ਨਹੀਂ, ਨੌ ਸੌ ਨਹੀਂ, ਅੱਠ ਸੌ ਨਹੀਂ।
ਹੋਰ ਕਿੰਨਾ ਵੀਰੇ?
ਛੇ ਸੌ ਪਚਾਨਵੇਂ।
ਆ ਲਓ ਜੀ, ਛੇ ਸੌ ਪਚਾਨਵੇਂ ਚ ਇਹੋ ਜਿਹੇ ਬਹੁਤ ਸੋਹਣੇ ਪਾਰਟੀ ਵੇਅਰ ਸੂਟ ਆ।
ਆ ਲਓ ਜੀ, ਗੋਟਾ ਪੱਤੀ ਦਾ ਦੁਪੱਟਾ, ਨਾਲ ਕੰਟਰਾਸਟ ਦੁਪੱਟੇ ਆਣਗੇ, ਚਾਰ ਚਾਰ ਰੰਗ ਆਣਗੇ, ਕੁਆਂਟੀਟੀ ਜਿੰਨੀ ਮਰਜ਼ੀ ਲੈ ਲਓ ਜੀ। ਅਸੀਂ ਸੂਟ ਬਾਜ਼ਾਰੋਂ ਖਰੀਦਦੇ ਸੀ ਮਹਿੰਗੇ, ਮਤਲਬ ਕੋਈ ਪੱਚੀ ਸੌ ਦਾ, ਕੋਈ ਤਿੰਨ ਹਜ਼ਾਰ ਰੁਪਏ ਦਾ। ਅਸੀਂ ਸਾਰੇ ਉਹਨਾਂ ਦੇ ਸੇਮ ਡਿਜ਼ਾਈਨ ਆਪਣੀ ਫੈਕਟਰੀ 'ਚ ਕਾਪੀ ਕਰਵਾਤੇ ਆ ਜੀ।
ਆ ਲਓ ਜੀ।
ਆ ਲਓ ਜੀ ਦੁਪੱਟੇ। ਅਸੀਂ ਆਪ ਖੁਦ ਮਾਰਕੀਟ ਦੇ ਵਿੱਚੋਂ ਪੱਚੀ ਸੌ ਦਾ ਖਰੀਦਿਆ, ਲੇਕਿਨ ਅਸੀਂ ਤਿਆਰ ਕਰਾ ਕੇ ਇਹਦਾ ਰੇਟ ਕੱਢਿਆ ਸਿਰਫ ਅੱਠ ਸੌ ਪੰਜਾਹ ਰੁਪਏ।
ਅੱਠ ਸੌ ਪੰਜਾਹ ਦਾ।
ਅੱਠ ਸੌ ਪੰਜਾਹ ਰੁਪਏ ਦਾ ਪਿਓਰ ਸ਼ਿਮਰ ਦਾ ਸੂਟ, ਇੰਨਾ ਹੈਵੀ ਫੋਰ ਸਾਈਡ ਦੁਪੱਟਾ ਜੀ।
ਬਿਲਕੁਲ ਜੀ, ਬਿਲਕੁਲ।
ਡਿਜ਼ਾਈਨ ਦਸ ਤੋਂ ਪੰਦਰਾਂ ਮਿਲ ਜਾਣਗੇ ਜੀ। ਕੋਈ ਇੱਕ ਇੱਕ ਡਿਜ਼ਾਈਨ ਵੀਡੀਓ 'ਚ ਤਾਂ ਦਿਖਾ ਰਿਹਾ ਕਿਉਂਕਿ ਵੈਰਾਈਟੀ ਜ਼ਿਆਦਾ ਦਿਖਾਣੀ ਹੈ। ਲੋ ਜੀ, ਇਹਦੇ 'ਚ ਵੀ ਇੱਕ ਬਹੁਤ ਵੱਡਾ ਧਮਾਕਾ, ਸ਼ਿਮਰ ਦਾ ਹੈਂਡ ਵਰਕ ਦਾ ਸੂਟ। ਪੀਸ ਖੁੱਲਾ ਦਿਖਾ ਦਿੰਦੇ ਆ ਜੀ। ਸ਼ਿਮਰ ਦਾ ਹੈਂਡ ਵਰਕ ਦਾ ਸੂਟ, ਸਲਵਾਰ ਤੇ ਕਢਾਈ। ਆ ਪਹਿਲੇ ਸਲਵਾਰ ਦੇਖ ਲਓ ਜੀ, ਆ ਦੇਖੋ ਸਲਵਾਰ ਤੇ ਕਢਾਈ ਕੀਤੀ ਹੋਈ ਹੈ ਜੀ। ਇਹ ਆ ਆ ਗਈ ਨਾਲ ਸ਼ਿਮਰ ਦੀ ਸ਼ਰਟ ਹੈਂਡ ਵਰਕ ਵਾਲੀ।
ਆ ਲਓ ਜੀ, ਨਾਲ ਗੋਟਾ ਪੱਟੀ ਵਾਲਾ ਜਿਹੜਾ ਦੁਪੱਟਾ ਬੜਾ ਹੀ ਪਿਆਰਾ।
ਤੇ ਕੋਈ ਪੱਚੀ ਸੌ ਨਹੀਂ ਜੀ ਇਹ।
ਹਾਂਜੀ ਵੀਰੇ।
ਸੱਤ ਸੌ ਪੰਜਾਹ।
ਸੱਤ ਸੌ ਪੰਜਾਹ ਵੀਰੇ।
ਸੱਤ ਸੌ ਪੰਜਾਹ ਚ ਸ਼ਿਮਰ ਦੇ ਸੂਟ ਮਿਲ ਰਹੇ ਆ ਤੇ ਫਟਾਫਟ ਆ ਜਾਓ ਜਿਨ੍ਹਾਂ ਨੇ ਵਿਆਹ ਸ਼ਾਦੀ ਦਾ ਕਪੜਾ ਲੈਣਾ ਜਾਂ ਵੇਚਣ ਵਾਸਤੇ। ਜੇ ਸੱਤ ਸੌ ਪੰਜਾਹ ਦਾ ਲੈ ਕੇ ਜਾਓਗੇ ਤਾਂ ਮੈਂ ਗਾਰੰਟੀ ਨਾਲ ਕਹਿੰਦਾ ਜੀ, ਤੁਸੀਂ ਪੰਦਰਾਂ ਸੌ ਰੇਟ ਰੱਖ ਦਿਓ, ਲੋਕੀ ਪੰਦਰਾਂ ਸੌ ਚ ਲੈ ਜਾਣਗੇ।
ਰੇਟ ਵਧਾ ਦਿਓ ਵੀਰੇ, ਮੈਨੂੰ ਤਾਂ ਮੈਨੂੰ ਲੱਗਦਾ ਮੈਂ ਰੇਟ ਸੁਣ ਕੇ ਬੇਹੋਸ਼ ਨਾ ਹੋ ਜਾਂ ਕਿਤੇ।
ਨਾ ਜੀ ਨਾ, ਰੇਟ ਸਾਡੇ ਇਹੀ ਰਹਿਣਗੇ ਕਿਉਂਕਿ ਪਹਿਲੀ ਸੇਲ ਹੈ ਜੀ। ਪਹਿਲੀ ਸੇਲ ਹੀ ਇਹੋ ਜੀ ਸੇਲ ਲਾਣੀ ਹੈ ਦੋ ਹਜ਼ਾਰ ਪੱਚੀ ਦੀ ਕਿ ਪੂਰਾ ਪੰਜਾਬ, ਹਰਿਆਣਾ, ਹਿਮਾਚਲ ਪੂਰਨ ਚੰਦ ਕੰਪਨੀ ਆਉਣ ਤੇ ਮਜਬੂਰ ਹੋ ਜਾਣ ਕਿ ਭਾਈ ਸਾਡਾ ਫਾਇਦਾ ਹੋਣਾ ਤਾਂ ਪੂਰਨ ਚੰਦ ਕੰਪਨੀ ਦੇ ਹੋਣਾ। ਆਹ ਲਓ ਜੀ, ਐਦਾਂ ਦੇ ਹੈਂਡ ਵਰਕ ਦੇ ਸੂਟ ਨਾਲ ਦੁਪੱਟੇ।
ਕੀ ਰੇਟ ਵੀਰੇ ਇਹਨਾਂ ਦਾ?
ਕੋਈ ਖਾਸ ਰੇਟ ਨਹੀਂ ਜੀ, ਇਹੀ ਹੈ ਪਿਓਰ ਨੈਚੁਰਲ ਤੇ ਜਿਹੜੇ ਤਿੰਨ ਤਿੰਨ ਹਜ਼ਾਰ ਦੇ ਵਿਕਦੇ ਆ ਜੀ, ਅੱਠ ਸੌ ਪੰਜਾਹ ਜਾਂ ਨੌ ਸੌ ਦੇ ਵਿੱਚ। ਕਢਾਈ ਵਾਲਾ ਸਟੈਂਡਰਡ ਸਾਈਜ਼ ਵਧੀਆ ਕੋਟ ਸੈੱਟ, ਨਾਲ ਆਏਗਾ ਜੀ ਟਰਾਊਜ਼ਰ, ਨਾਲ ਆਏਗੀ ਜੀ ਕਢਾਈ ਵਾਲੀ ਬੈਲਟ।
ਹਾਂਜੀ।
ਇਹ ਆਪਾਂ ਦੇਣਾ ਹੈ ਜੀ ਸਿਰਫ ਤੇ ਸਿਰਫ ਪੰਜ ਸੌ ਪੰਜਾਹ ਰੁਪਏ ਦਾ, ਪੰਜ ਸੌ ਪੰਜਾਹ ਰੁਪਏ ਦਾ, ਨਾਲ ਫੈਂਸੀ ਬੈਲਟ।
ਆਹ ਪੂਰਾ ਸੈੱਟ ਪੰਜ ਸੌ ਪੰਜਾਹ ਰੁਪਏ ਦਾ।
ਤੇ ਇਸ ਤੋਂ ਵੀ ਸਸਤੇ ਹੱਲ ਹੈਗੇ ਆ ਜੀ।
ਆਹ ਲਓ ਜੀ।
ਇਹ ਲੋ ਜੀ, ਪੂਰਾ ਵਧੀਆ ਵੈਲਵਟ ਦਾ ਕੋਟ ਸੈੱਟ, ਸਟੈਂਡਰਡ ਸਾਈਜ਼, ਨਾਲ ਆਏਗਾ ਜੀ ਟਰਾਊਜ਼ਰ।
ਕੀ ਰੇਟ ਵੀਰੇ?
ਇਹ ਬਾਜ਼ਾਰ ਅੱਠ ਸੌ ਨੌ ਸੌ ਵਿਕ ਰਿਹਾ ਜੀ।
ਬਿਲਕੁਲ।
ਗੁੱਸਾ ਦੁਕਾਨਦਾਰ ਜ਼ਰੂਰ ਮੰਨਣਗੇ, ਲੇਕਿਨ ਅਸੀਂ ਫਾਇਦਾ ਕਰਨਾ ਭੈਣਾਂ ਭਰਾਵਾਂ ਦਾ। ਅੱਠ ਸੌ ਨੌ ਸੌ ਦਾ ਸਾਢੇ ਚਾਰ ਸੌ ਚ ਦਵਾਂਗੇ ਜੀ, ਸਿਰਫ ਸਾਢੇ ਚਾਰ ਸੌ ਦੇ ਵਿੱਚ ਜੀ।
ਸਿਰਫ ਸਾਢੇ ਚਾਰ ਸੌ ਚ ਕੋਟ ਸੈੱਟ।
ਉਸ ਤੋਂ ਬਾਅਦ ਐਦਾਂ ਦੇ ਵੈਲਵਟ ਦੇ ਨਾਈਟ ਸੂਟ, ਰੇਟ ਸੁਣ ਕੇ ਹੈਰਾਨ ਹੋ ਜਾਣਾ ਤੁਸੀਂ।
ਆਹ ਲਓ ਜੀ। ਹਾਂਜੀ ਵੀਰੇ। ਕੀ ਰੇਂਜ ਵੀਰੇ?
ਵੈਲਵਟ ਦਾ, ਇੰਨੇ ਚ ਵੈਲਵਟ ਦਾ ਪਲੇਨ ਕੱਪੜਾ ਨਹੀਂ ਆਉਂਦਾ। ਪਲੇਨ ਕੱਪੜਾ ਪੰਜ ਮੀਟਰ ਲੈਣ ਜਾਓਗੇ, ਸੌ ਰੁਪਏ ਮੀਟਰ, ਪੰਜ ਸੌ ਦਾ ਪਲੇਨ ਕੱਪੜਾ ਆਊਗਾ। ਫਿਰ ਸਵਾਈ ਕਰਾਓਗੇ ਨਾਈਟ ਸੂਟ ਦੀ ਚਾਰ ਸੌ ਸਵਾਈ, ਨੌ ਸੌ ਦਾ ਪੈ ਗਿਆ।
ਹਾਂਜੀ।
ਆਪਾਂ ਦੇਣਾ ਜੀ ਤਿੰਨ ਸੌ ਪੰਜਾਹ ਰੁਪਏ। ਤੋਂ ਬਾਅਦ ਇਸ ਤੋਂ ਥੋੜੇ ਵਧੀਆ ਡਿਜ਼ਾਈਨਰ ਮਾਲ ਹੀ ਸਾਰਾ ਹੁਣ ਰੋਜ਼ ਆ ਰਿਹਾ ਜੀ। ਲੋਕ ਇੰਨੀ ਦੂਰੋਂ ਦੂਰ ਰੈਡੀਮੇਡ ਲੈਣ ਆ ਰਹੇ ਆ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਆਹ ਦੇਖੋ, ਇਦਾਂ ਦੇ ਵੱਡੇ ਸਾਈਜ਼ ਡਬਲ ਐਕਸਲ, ਹਾਂਜੀ ਡਬਲ ਐਕਸਲ ਸਾਈਜ਼ ਹੈ ਜੀ।
ਆਹ ਤਾਂ ਬਹੁਤ ਵਧੀਆ ਕੱਪੜੇ ਦੇ ਵਿੱਚ ਤਿਆਰ ਕਰਵਾਏ ਹੋਏ ਆ।
ਇਹ ਬਾਜ਼ਾਰ ਦੋ ਦੋ ਹਜ਼ਾਰ ਦਾ, ਅਠਾਰਾਂ ਅਠਾਰਾਂ ਸੌ ਦਾ ਵਿਕ ਰਿਹਾ, ਆਪਾਂ ਦੇਣਾ ਜੀ ਪੰਜ ਸੌ ਪੰਜਾਹ ਰੁਪਏ ਦਾ, ਸਿਰਫ ਪੰਜ ਸੌ ਪੰਜਾਹ ਦਾ।
ਹਾਂਜੀ ਵੀਰੇ। ਸਿਰਫ ਪੰਜ ਸੌ ਪੰਜਾਹ।
ਲੋ ਜੀ, ਇੱਕ ਚਾਰ ਚਾਰ ਸੌ ਪੰਜ ਪੰਜ ਸੌ ਵਿਕਣ ਵਾਲੀਆਂ ਮਿੱਡੀਆਂ, ਸਰਦੀਆਂ ਦੀਆਂ ਗਰਮ ਮਿੱਡੀਆਂ ਆ, ਨਾਲ ਸਭ ਦੇ ਪਲਾਜ਼ੋ ਆਏਗਾ ਜੀ।
ਹਾਂਜੀ।
ਜੇ ਪਲੇਨ ਲੈਣੀ ਹੈ ਜੀ ਤੇ ਇੱਕ ਸੌ ਨੱਬੇ ਰੁਪਏ।
ਸਿਰਫ ਇੱਕ ਸੌ ਨੱਬੇ ਰੁਪਏ।
ਬਿਲਕੁਲ ਜੀ। ਆ ਜੇ ਵੱਡੇ ਨਾਈਟ ਸੂਟ ਲੈਣੇ ਆ ਚਾਰ ਐਕਸਲ ਦੇ, ਉਹ ਲੱਗਣਗੇ ਜੀ ਦੋ ਸੌ ਰੁਪਏ, ਤੇ ਜੇ ਲੈਣੇ ਆ ਜੀ ਛੋਟੇ, ਉਹ ਲੱਗਣਗੇ ਜੀ ਇੱਕ ਸੌ ਪਝੱਤਰ ਰੁਪਏ ਚ।
ਮੈਨੂੰ ਤਾਂ ਲੱਗੇ ਵੱਡੇ ਵਾਲੇ ਤਾਂ ਤੁਸੀਂ ਚਾਰ ਪੰਜ ਸੌ ਦੇ ਕਰੋਗੇ ਵੀਰੇ।
ਨਾ ਜੀ ਨਾ, ਤੁਹਾਡੇ ਹੱਥ ਵਾਲਾ ਵੀ ਦੋ ਸੌ ਦਾ, ਪੰਜਾਹ ਰੰਗ ਮਿਲ ਜਾਣਗੇ ਇਹਦੇ ਚ, ਦਸ ਤੋਂ ਪੰਦਰਾਂ ਡਿਜ਼ਾਈਨ ਮਿਲ ਜਾਣਗੇ ਦੋ ਸੌ ਰੁਪਏ ਦਾ। ਜੇ ਕਿਸੇ ਨੇ ਛੋਟਾ ਲੈਣਾ, ਕੋਈ ਮੇਰੀ ਭੈਣ ਭਰਾ, ਜਿਵੇਂ ਥੋੜਾ ਜਿਹਾ ਪਤਲਾ ਸਾਈਜ਼ ਹੈ ਜਿਵੇਂ, ਤੇ ਉਹਦੇ ਵਾਸਤੇ ਇੱਕ ਸੌ ਪਝੱਤਰ ਚ ਹੀ ਸਰ ਜੂਗਾ ਜੀ।
ਇੱਕ ਸੌ ਪਝੱਤਰ ਜੀ ਸਰ ਜੂ।
ਸੇਮ ਡਿਜ਼ਾਈਨ ਇੱਕ ਸੌ ਪਝੱਤਰ ਚ ਜੀ ਦੇ ਦਾਂਗੇ ਜੀ, ਸੌ ਪਰਸੈਂਟ ਦਵਾਂਗੇ ਜੀ।
ਸਿੰਗਲ ਸੂਟ ਦੇ ਦੋਗੇ ਵੀਰੇ?
ਆਹ ਤੁਸੀਂ ਸੂਟ ਦੇਖ ਲਓ, ਐਡਾ ਕੁ ਵਧੀਆ ਸੂਟ ਹੈ। ਇਹਦੇ ਚ ਡਿਜ਼ਾਈਨ ਪੰਜਾਹ ਤੋਂ ਸੌ ਮਿਲ ਜਾਣਗੇ। ਇਹ ਮੈਂ ਸਿਰਫ ਇੱਕ ਪੀਸ ਤੁਹਾਨੂੰ ਦਿਖਾ ਰਿਹਾ।
ਹਾਂਜੀ।
ਆਹ ਨਾਲ ਆਏਗਾ ਜੀ ਪਿਓਰ ਚਨੌਨ ਸ਼ਿਫੋਨ ਦਾ ਦੁਪੱਟਾ।
ਕੀ ਰੇਂਜ ਵੀਰੇ?
ਇਹ ਬਾਜ਼ਾਰ ਤਿੰਨ ਤਿੰਨ ਹਜ਼ਾਰ ਦਾ ਵਿਕ ਰਿਹਾ, ਪੱਚੀ ਸੌ ਦਾ, ਆਪਾਂ ਦੇਣਾ ਜੀ ਸਿਰਫ ਇੱਕ ਹਜ਼ਾਰ ਪੰਜਾਹ ਰੁਪਏ ਦਾ।
ਇੱਕ ਹਜ਼ਾਰ ਪੰਜਾਹ ਰੁਪਏ ਦਾ ਪਾਰਟੀ ਵੇਅਰ ਸੂਟ ਵੀਰੇ।
ਬਿਲ ਬਿਲਕੁਲ ਜੀ, ਔਰ ਡਿਜ਼ਾਈਨ ਜਿੰਨੇ ਕਹੋਗੇ। ਆਹ ਦੇਖੋ, ਇਦਾਂ ਦੇ ਗੋਟਾ ਪੱਤੀ ਵਾਲੇ ਪਿਓਰ ਕਰੇਪ ਦੇ ਸੂਟ, ਚਾਰ ਚਾਰ ਹਜ਼ਾਰ ਰੁਪਏ ਦਾ ਸੂਟ ਵਿਕ ਰਿਹਾ ਜੀ, ਆਪਾਂ ਦੇਣਾ ਜੀ ਸਿਰਫ ਪੰਦਰਾਂ ਸੌ ਪਚਾਨਵੇਂ ਰੁਪਏ।
ਆ ਲਓ ਜੀ ਆ। ਵਾਓ, ਸਿਰਫ ਪੰਦਰਾਂ ਸੌ ਪਚਾਨਵੇਂ ਦਾ।
ਬਿਲਕੁਲ ਜੀ ਬਿਲਕੁਲ। ਆਹ ਦੇਖੋ ਬਲੈਕ, ਇਹਦੇ 'ਚ ਤੁਹਾਨੂੰ ਸੱਤ ਤੋਂ ਲੈ ਕੇ ਸੱਤ ਕੁ ਡਿਜ਼ਾਈਨ ਹੀ ਆਏ ਆ ਜੀ। ਆਹ ਦੁਪੱਟਾ ਆ ਗਿਆ ਜੀ ਫੋਰ ਸਾਈਡ ਪੂਰਾ ਹੈਵੀ।
ਹਾਂਜੀ ਵੀਰੇ।
ਆ ਆ ਗਈ ਜੀ ਫਰੰਟ। ਬਾਜ਼ਾਰ ਦਾ ਦੁਕਾਨਦਾਰ ਦਾ ਮੈਂ ਰੇਟ ਹੀ ਨਹੀਂ ਦੱਸ ਸਕਦਾ ਜੀ, ਮੈਂ ਕਹਿੰਦਾ ਜੋ ਮੂੰਹ ਚ ਆਇਆ ਬੋਲੀ ਜਾਂਦੇ ਆ। ਸਾਡੇ ਕੋਲ ਤੁਹਾਨੂੰ ਮਿਲ ਜੂਗਾ ਜੀ ਪੰਦਰਾਂ ਸੌ ਰੁਪਏ ਦਾ, ਸਿਰਫ ਪੰਦਰਾਂ ਸੌ।
ਸਿਰਫ ਪੰਦਰਾਂ ਸੌ ਦੀ ਰੇਂਜ 'ਚ ਇੰਨੇ ਹੈਵੀ ਹੈਵੀ ਸੂਟ ਤੁਹਾਨੂੰ ਮਿਲ ਜਾਣੇ ਆ ਦੋਸਤੋ, ਤੁਸੀਂ ਆਪ ਹੈਰਾਨ ਰਹਿ ਜਾਓਗੇ।
ਬਾਕੀ ਕੁਝ ਸਾਡੇ ਕੋਲ ਇਦਾਂ ਦੇ ਸੈਲੀਬ੍ਰਿਟੀ ਸੂਟ ਵੀ ਹੈਗੇ ਆ ਜੀ, ਜਿਹੜੇ ਪੰਜਾਬੀ ਗਾਣਿਆਂ ਦੇ ਵਿੱਚ ਮਾਡਲਾਂ ਨੇ ਪਾਏ ਹੋਏ ਆ ਜੀ।
ਆ ਲਓ ਜੀ,
ਸਾਰੇ ਗਾਣਿਆਂ ਦੀ ਸਾਡੇ ਕੋਲ ਵੀਡੀਓ ਹੈ, ਜਿਹਦੇ 'ਚ ਕਿਹੜੇ ਮਾਡਲ ਨੇ ਕਿਹੜਾ ਪਾਇਆ ਜੀ ਸੂਟ। ਆਹ ਦੇਖੋ, ਐਦਾਂ ਸ਼ਰਟ ਤੇ ਹੈਂਡ ਵਰਕ, ਬਾਜੂ ਤੇ ਹੈਂਡ ਵਰਕ, ਸਲਵਾਰ ਤੇ ਹੈਂਡ ਵਰਕ ਆਏਗਾ, ਦੁਪੱਟੇ ਆਣਗੇ ਗੋਟਾ ਪੱਤੀ ਦੇ।
ਆ ਲਓ ਜੀ, ਬਹੁਤ ਪਿਆਰੇ ਪਿਆਰੇ ਸੂਟ।
ਮਤਲਬ ਸਾ ਬਿਲਕੁਲ ਜੀ, ਸਾਡੇ ਕੋਲ ਦੋ ਸੌ ਗਾਣਿਆਂ ਦੀ ਵੀਡੀਓ ਹੈ ਤੇ ਦੋ ਸੌ ਹੀ ਡਿਜ਼ਾਈਨ ਆ ਸਾਡੇ ਕੋਲ। ਕਈ ਭੈਣਾਂ ਮੇਰੀਆਂ ਕਹਿੰਦੇ ਕਿ ਹੈਵੀ ਨਹੀਂ ਲੈਣੇ ਜੀ, ਸਾਨੂੰ ਕੋਈ ਐਦਾਂ ਦੀ ਦਿਓ ਵੀ ਆ ਵੀ ਇਹ ਹਿਮਾਂਸ਼ੀ ਖੁਰਾਨਾ ਜੀ ਨੇ ਪਾਇਆ ਜੀ ਸੂਟ।
ਅੱਛਾ, ਇਹ ਤਾਂ ਫਿਰ ਤੁਸੀਂ ਕਰਤਾ ਹੋਣਾ ਪੰਦਰਾਂ ਸੋਲਾਂ ਹਜ਼ਾਰ ਦਾ।
ਕੋਈ ਪੰਦਰਾਂ ਸੋਲਾਂ ਹਜ਼ਾਰ ਦਾ ਨਹੀਂ ਜੀ, ਆਪਾਂ ਤੁਸੀਂ ਸਮਝ ਲਓ ਕਿ ਪੱਚੀ ਸੌ ਤਿੰਨ ਹਜ਼ਾਰ ਦੇ ਵਿੱਚ ਵਿੱਚ ਦੋ ਸੌ ਡਿਜ਼ਾਈਨ ਇਹੋ ਜਿਹਾ ਦੇ ਦੇਣਾ ਹੈ ਜਿਹੜਾ ਸੈਲੀਬ੍ਰਿਟੀ ਪੰਜਾਬੀ ਗਾਣਿਆਂ 'ਚ ਪਾਇਆ ਹੋਇਆ ਹੈ, ਔਰ ਜਦ ਕਿ ਮਾਡਲਾਂ ਨੇ ਸੂਟ ਬਣਾਏ ਆ ਕੋਈ ਅੱਠ ਹਜ਼ਾਰ ਦਾ, ਕੋਈ ਦਸ ਹਜ਼ਾਰ ਦਾ। ਲੇਕਿਨ
ਤੇ ਦੋਸਤੋ, ਇਹ ਨਾ ਸਮਝ ਲਿਓ ਵੀ ਬਾਹਰ ਵੀ ਤੁਹਾਨੂੰ ਇਹੀ ਰੇਟ ਮਿਲ ਜਾਣੇ, ਸਿਰਫ ਪੂਰਨ ਚੰਦ ਐਂਡ ਕੰਪਨੀ ਸਟੋਰ ਦੇ ਰੇਟ ਨੇ ਜਿਹੜੇ ਤੁਹਾਨੂੰ ਇਹ ਇੰਨੇ ਸਸਤੇ ਮਿਲਦੇ ਪਏ ਆ।
ਬਿਲਕੁਲ ਜੀ ਬਿਲਕੁਲ। ਆਹ ਦੇਖੋ, ਸਾਰਾ ਹੈਂਡ ਵਰਕ ਨਾਲ ਹੈਂਡ ਵਰਕ ਦੀ ਬਾਜੂ ਨਾਲ ਆਏਗਾ ਜੀ, ਸਲਵਾਰ ਤੇ ਕੰਮ ਆ ਦੇਖੋ, ਸਾਰਾ ਹੀ ਹੈਂਡ ਵਰਕ ਹੈ ਟੋਟਲ।
ਹਾਂਜੀ, ਆਹ ਲਓ ਜੀ, ਬਹੁਤ ਪਿਆਰੀ ਸਲਵਾਰ।
ਆ ਬਨਾਰਸੀ ਦੁਪੱਟੇ। ਇਹ ਤਾਂ ਆ ਗਏ ਜੀ ਡਿਜ਼ਾਈਨਰ ਸੂਟ, ਜਿੰਦੇ 'ਚ ਤੁਹਾਨੂੰ ਮਿਲ ਜਾਏਗਾ ਦੋ ਸੌ ਤਿੰਨ ਸੌ ਡਿਜ਼ਾਈਨ।
ਹਾਂਜੀ ਵੀਰੇ,
ਹੁਣ ਕੁਝ ਇਹੋ ਜਿਹੇ ਡਿਜ਼ਾਈਨ ਜਿਨ੍ਹਾਂ ਤੇ ਬਾਜ਼ਾਰ ਨਾਲੋਂ ਆਪਾਂ ਬਹੁਤ ਸਸਤਾ ਵੇਚ ਰਹੇ ਹਾਂ, ਸੱਠ ਤੋਂ ਸੱਤਰ ਪਰਸੈਂਟ ਰੇਟ ਸਾਡਾ ਬਾਜ਼ਾਰ ਨਾਲੋਂ ਘੱਟ ਹੋਏਗਾ ਜੀ। ਆਹ ਦੇਖੋ, ਇਦਾਂ ਦੇ ਹੈਵੀ ਲੁੱਕ ਵਾਲੇ ਡਿਜ਼ਾਈਨ।
ਹਾਂਜੀ ਵੀਰੇ।
ਆ ਦੇਖੋ, ਘੇਰਾ ਆਏਗਾ, ਨਾਲ ਬਾਜੂ ਆ ਗਈ, ਆ ਨਾਲ ਦੁਪੱਟਾ ਦੇਖੋ ਜੀ ਕਿੰਨਾ ਸੋਹਣਾ ਆ ਗਿਆ।
ਵਾਓ, ਬਹੁਤ ਹੈਵੀ ਸੂਟ ਆ। ਇਹ ਤਾਂ ਐ ਮੰਨ ਲਓ ਵੀ ਜਿਵੇਂ ਵਿਆਹਾਂ ਵਾਲੇ ਸੂਟ ਆ ਨਾ, ਜਿਹੜੇ ਆਪਾਂ ਨੂੰਹਾਂ ਧੀਆਂ ਨੂੰ ਦੇਣੇ ਹੁੰਦੇ ਆ।
ਬਿਲਕੁਲ ਜੀ ਬਿਲਕੁਲ, ਇਹਨਾਂ 'ਚ ਤਾਂ ਆਪਾਂ ਬਹੁਤ ਫਾਇਦਾ ਕਰਾਣਾ ਹੈ ਜੀ, ਬਹੁਤ ਫਾਇਦਾ। ਮਤਲਬ ਬਾਜ਼ਾਰ ਨਾਲੋਂ ਅੱਧੇ ਰੇਟਾਂ ਤੋਂ ਵੀ ਸ਼ਾਇਦ ਘੱਟ ਹੀ ਪੈਣਗੇ ਤੁਹਾਨੂੰ।
ਆਹ ਲਓ ਜੀ।
ਔਰ ਇੱਕ ਇੱਕ ਦੋ ਦੋ ਪੀਸ ਮੈਂ ਤੁਹਾਨੂੰ ਦਿਖਾਣਾ, ਜਦ ਕਿ ਪੂਰਾ ਇੱਕ ਵਾਰੀ ਕੈਮਰਾ ਮਾਰ ਦੋ, ਇਹ ਪੂਰਾ ਫਲੋਰ ਹੀ ਜਿਹੜਾ ਸਾਰਾ ਬ੍ਰਾਈਡਲ ਦਾ ਜੀ। ਜਿਨ੍ਹਾਂ ਨੇ ਫੈਂਸੀ ਸੂਟ ਦੇਖਣੇ, ਉੱਥੇ ਬਹਿ ਕੇ ਆਰਾਮ ਨਾਲ ਦਿਖਾਈ ਦੇ ਆ, ਕਿਉਂਕਿ ਡਿਜ਼ਾਈਨ ਹੀ ਇੰਨੇ ਕੁ ਹੈ ਜੀ।
ਹਾਂਜੀ ਬਿਲਕੁਲ।
ਕਸਟਮਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਡੇ ਕੋਲ ਬੈਠਾ ਰਹੇ, ਸਾਡੇ ਕੋਲ ਡਿਜ਼ਾਈਨ ਨਹੀਂ ਖਤਮ ਹੋਣੇ ਜੀ। ਆਹ ਦੇਖੋ, ਆਹ ਦੇਖੋ, ਸ਼ੀਸ਼ੇ ਵਾਲਾ ਸੂਟ, ਮਿਰਰ ਨਾਲ, ਮਿਰਰ ਵਾਲਾ ਹੀ ਦੁਪੱਟਾ ਜੀ।
ਆਹ ਲਓ ਜੀ, ਇੱਕ ਹੋਰ ਬਹੁਤ ਪਿਆਰਾ ਸੂਟ ਲੈ ਕੇ ਆਇਆ ਵੀਰ ਹੋਰੀ।
ਢਾਈ ਢਾਈ ਮੀਟਰ ਦੇ ਓਰੀਜਨਲ ਚਨੌਨ ਸ਼ਿਫੋਨ ਦੇ ਦੁਪੱਟੇ ਹੋਣਗੇ ਜੀ। ਐਦਾਂ ਦੇ ਬ੍ਰਾਈਡਲ ਸੂਟ ਆ ਦੇਖੋ, ਆ ਦੇਖੋ ਫਰੰਟ।
ਇਹਨਾਂ ਤੇ ਕਿੰਨਾ ਪਰਸੈਂਟ ਆਫ ਦੇ ਦੋਗੇ?
ਇਹ ਸਾਡਾ ਬਾਜ਼ਾਰ ਨਾਲੋਂ ਬਹੁਤ ਸਸਤਾ ਪਏਗਾ ਜੀ। ਇਹ ਹੁਣ ਬਾਜ਼ਾਰ 'ਚ ਤਾਂ ਨੌ ਨੌ ਦਸ ਦਸ ਹਜ਼ਾਰ ਦਾ ਸੂਟ ਵਿਕ ਰਿਹਾ ਜੀ।
ਬਿਲਕੁਲ ਵੀਰੇ, ਬਿਲਕੁਲ ਜੀ।
ਬਾਜ਼ਾਰ ਦਸ ਹਜ਼ਾਰ ਦਾ ਸਾਡੇ ਕੋਲ ਮਿਲ ਜੂਗਾ ਜੀ ਪੈਂਤੀ ਸੌ ਬੱਤੀ ਸੌ ਇੰਨੀ ਰੇਂਜ,
ਓਕੇ, ਜਾਣੀ ਕਿ ਮੰਨ ਲਓ ਵੀ ਸੱਠ ਸੱਤਰ ਪਰਸੈਂਟ ਆਫ ਹੋ ਗਿਆ ਨਾ।
ਸੱਠ ਸੱਤਰ ਪਰਸੈਂਟ ਆਫ ਜੀ।
ਆਹ ਲਓ ਜੀ, ਇੱਕ ਬਹੁਤ ਪਿਆਰਾ ਸੂਟ।
ਆਹ ਦੇਖੋ, ਇਦਾਂ ਦੇ ਸੂਟ, ਮਤਲਬ ਡਿਜ਼ਾਈਨ ਕਿੰਨੇ ਕੁ ਦਿਖਾ ਦਈਏ, ਬਸ ਇਹ ਨਹੀਂ ਤੁਹਾਨੂੰ ਕਹੀਏ, ਹੁਣ ਡਿਜ਼ਾਈਨ ਹਜ਼ਾਰਾਂ ਦੇ ਹਿਸਾਬ ਨਾਲ ਪਏ ਜੀ ਸਾਡੇ ਕੋਲ। ਆਹ ਦੇਖੋ, ਚਨੌਨ ਸ਼ਿਫੋਨ ਦਾ ਦੁਪੱਟੇ, ਇਕੱਲੇ ਬੰਦੇ ਕੋਲ ਦੁਪੱਟਾ ਨਹੀਂ ਫੜਿਆ ਜਾਂਦਾ, ਐਡੀ ਲੈਂਥ ਹੈ ਦੁਪੱਟਿਆਂ ਦੀ, ਢਾਈ ਢਾਈ ਮੀਟਰ।
ਆਹ ਲਓ ਜੀ, ਆਹ ਲਓ। ਬਿਲਕੁਲ ਜੀ ਬਿਲਕੁਲ, ਬਹੁਤ ਹੈਵੀ ਦੁਪੱਟੇ ਵਾਲੇ ਸੂਟ ਨੇ ਸਾਰੇ, ਸਾਰੇ ਪਾਰਟੀ ਵੇਅਰ ਸੂਟ ਨੇ ਤੇ ਕੱਪੜਾ ਬਿਲਕੁਲ ਓਰੀਜਨਲ ਕੱਪੜਾ ਤੁਹਾਨੂੰ ਮਿਲੂਗਾ।
ਹਾਂ ਹਾਂ, ਮੇਨ ਤਾਂ ਇੱਥੋਂ ਫਾਇਦਾ ਹੋਣਾ ਜੀ ਭੈਣਾਂ ਭਰਾਵਾਂ ਦਾ। ਜਿਹੜਾ ਬਾਜ਼ਾਰ ਸੂਟ ਮੰਨ ਲਓ ਪੰਜ ਹਜ਼ਾਰ ਦਾ, ਸਾਡੇ ਕੋਲ ਤੁਹਾਨੂੰ ਦੋ ਹਜ਼ਾਰ ਦਾ ਮਿਲ ਜੂ।
ਹਾਂਜੀ ਬਿਲਕੁਲ ਜੀ, ਬਿਲਕੁਲ।
ਜਿਹੜਾ ਬਾਜ਼ਾਰ ਸੱਤ ਹਜ਼ਾਰ ਦਾ, ਉਹ ਪੱਚੀ ਸੌ ਛੱਬੀ ਸੌ ਦਾ। ਦਸ ਹਜ਼ਾਰ ਦਾ ਸੂਟ ਤਿੰਨ ਹਜ਼ਾਰ ਪੈਂਤੀ ਸੌ ਦਾ ਮਿਲ ਜੂਗਾ ਜੀ।
ਆਹ ਲਓ ਜੀ, ਇਸ ਤੋਂ ਵੱਡੇ ਤੁਹਾਡੇ ਹੋਰ ਕਿਤੇ ਮੈਨੂੰ ਨੀ ਲੱਗਦਾ ਫਾਇਦੇ ਹੋਣੇ ਆਗੇ। ਜੇ ਤੁਸੀਂ ਦਾਜ ਵਰੀ ਲੈਣ ਆਓਗੇ ਤਾਂ ਤੁਹਾਡੇ ਰਿਸ਼ਤੇਦਾਰਾਂ ਦਾ ਦੇਣ ਲੈਣਾ ਜਿਹੜਾ ਸਾਰਾ ਵਿੱਚੋਂ ਫ੍ਰੀ ਹੀ ਨਿਕਲ ਜੂਗਾ।
ਆ ਬਿਲਕੁਲ, ਆ ਦੇਖੋ ਕਿੱਡਾ ਹੈਵੀ ਫਰੰਟ ਹੈ, ਹੈਵੀ ਨਾਲ ਜਰਕਨ ਦੀ ਬਾਜੂ ਕੱਢੀ ਹੋਏਗੀ ਔਰ ਫੋਰ ਸਾਈਡਡ ਹੈਵੀ ਦੁਪੱਟਾ। ਦੇਖੋ, ਇਹ ਸੂਟ ਬਾਜ਼ਾਰ ਇਹ ਸੂਟ ਬਾਜ਼ਾਰ ਅੱਠ ਹਜ਼ਾਰ ਨੌ ਹਜ਼ਾਰ ਦਾ ਵਿਕ ਰਿਹਾ ਜੀ।
ਹਾਂਜੀ ਵੀਰੇ, ਬਹੁਤ ਪਿਆਰਾ ਸੂਟ ਆ। ਠੀਕ ਹੈ।
ਅਸੀਂ ਆ ਨੌ ਦਸ ਹਜ਼ਾਰ ਵਾਲਾ ਸੂਟ ਤੁਹਾਨੂੰ ਪੈਂਤੀ ਸੌ ਦਾ ਦੇਣਾ ਹੈ।
ਪੈਂਤੀ ਸੌ ਦਾ।
ਪੈਂਤੀ ਸੌ ਦਾ ਸਾਰਾ ਹੈਂਡ ਵਰਕ ਜੜਿਆ ਪਿਆ ਜੀ ਇਹਦੇ 'ਚ।
ਰੰਗ ਡਿਜ਼ਾਈਨ ਹੁੰਦੇ ਆ ਇਹਨਾਂ ਦੇ, ਰੰਗ ਵਗੈਰਾ ਹੁੰਦੇ ਆ ਵੀਰੇ?
ਬਹੁਤ ਜੀ, ਇਹਦੇ ਵਿੱਚ ਪੰਦਰਾਂ ਤੋਂ ਵੀਹ ਰੰਗ, ਜਿੰਨੇ ਵੀ ਸੂਟ ਹੁਣ ਤੱਕ ਖੋਲੇ ਆ ਸਾਰਿਆਂ 'ਚ ਰੰਗ ਮਿਲਣਗੇ। ਡਿਜ਼ਾਈਨਾਂ ਦੀ ਤਾਂ ਤੁਸੀਂ ਗੱਲ ਹੀ ਛੱਡ ਦਿਓ ਜੀ। ਐਦਾਂ ਦੇ ਸੈਲੀਬ੍ਰਿਟੀ ਸੂਟ ਆ ਵੀ ਪੰਜਾਬੀ ਮਾਡਲ ਨੇ ਆਪਾਂ ਇੱਕ Song 'ਚ ਪਾਇਆ ਹੋਇਆ। ਇਹ ਮੈਂ ਤੁਹਾਨੂੰ ਦੱਸਿਆ ਤਿੰਨ ਸੌ ਤੋਂ ਵੱਧ ਡਿਜ਼ਾਈਨ ਆ ਸਾਡੇ ਕੋਲ ਜੀ, ਜਿਹੜੇ ਪੰਜਾਬੀ ਮਾਡਲਾਂ ਨੇ ਪਾਏ ਹੋਏ।
ਹਾਂਜੀ। ਆਹ ਲਓ ਜੀ, ਕਿੰਨਾ ਪਿਆਰਾ ਤੇ ਕਿੰਨਾ ਹੈਵੀ ਗਲਾ ਬਣਿਆ ਹੋਇਆ।
ਸਾਰਿਆਂ ਦੀ ਸਲਵਾਰ ਤੇ ਵੀ ਹੈਂਡ ਵਰਕ ਆਏਗਾ, ਦੁਪੱਟਾ ਗੋਟਾ ਪੱਤੀ ਦੇ। ਇਹਦੇ ਨਾਲ ਨਾਲ ਇੱਕ ਆਹ ਚੀਜ਼ ਅੱਜ ਕੱਲ ਬਹੁਤ ਚੱਲ ਰਹੀ ਹੈ ਜੀ।
ਆਹ ਲਓ ਜੀ, ਪੂਰਾ।
ਆਹ ਦੇਖੋ, ਇਹ ਆ ਆ ਹੈਂਡ ਵਰਕ ਦਾ ਸਾਰਾ ਗਲਾ ਹੈ ਜੀ, ਟੋਟਲ ਹੈਂਡ ਵਰਕ ਦਾ ਗਲਾ। ਆ ਲਓ ਜੀ, ਨਾਲ ਆਏਗੀ ਜੀ ਸਲਵਾਰ, ਇਹ ਆ ਆਏਗੀ ਜੀ ਨਾਲ ਚੱਪਲ ਵੀ ਤੁਹਾਨੂੰ ਬਾਜ਼ਾਰੋਂ ਲੈਣ ਦੀ ਲੋੜ ਨਹੀਂ, ਤੇ ਬਨਾਰਸੀ ਦੁਪੱਟਾ।
ਹਾਂਜੀ ਵੀਰੇ। ਆ ਗਿਆ ਦੁਪੱਟਾ ਬੜਾ ਪਿਆਰਾ ਵੀਰੇ, ਇਹਦਾ ਹੋਊ ਹੋਣਾ ਦਸ ਪੰਦਰਾਂ ਹਜ਼ਾਰ ਦਾ ਸੂਟ।
ਇਹ ਉਹ ਨਹੀਂ ਜੀ ਨਹੀਂ, ਸਾਡੇ ਕੋਲ ਦਸ ਪੰਦਰਾਂ ਇਹਦਾ ਕਿੱਥੋਂ ਜੀ, ਇਹ ਤਾਂ ਸਸਤੇ ਸਸਤੇ ਵੇਚ ਕੇ ਫਟਾਫਟ ਨਵਾਂ ਮਾਲ ਲਿਆਈਦਾ ਜੀ।